ਕਰਦੀ ਉਡੀਕਾਂ ਤੇਰੀਆਂ, ਕਰਦੀ ਉਡੀਕਾਂ ਤੇਰੀਆਂ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ, ਫਿਰ ਬਾਬੇ ਗੌਂਸ ਗਿਰਮੀ ਸਰਕਾਰ ਦੀ, ਫਿਰ ਬਾਬੇ ਖਵਾਜੇ ਪੀਰ ਦੀ, ਫਿਰ ਬਾਬੇ ਲੱਖ ਦਾਤੇ ਪੀਰ ਦੀ, ਫਿਰ ਬਾਬੇ ਭੈਰੋ ਛੜੀਏ ਦੀ, ਫਿਰ ਬਾਬੇ ਮਲੇਰਾਂ ਦੇ ਬਾਦਸ਼ਾਹ ਦੀ, ਫਿਰ ਮਾਤਾ ਮਸਾਣੀ ਦੀ, ਫਿਰ ਮਾਤਾ ਕਾਲਕਾ ਦੀ, ਫਿਰ ਮਾਤਾ ਮਦਾਨਣ ਦੀ, ਫਿਰ ਮਾਤਾ ਸ਼ਿਆਮਪੁਰ ਦੀ, ਫਿਰ ਬਾਬੇ ਸ਼ਿਵਾ ਦੇ ਪੱਟੇ ਦੀ, ਫਿਰ ਬਾਬੇ ਰੌਲ ਦੀ, ਫਿਰ ਬਾਬੇ ਬੀਠਲ ਦੀ, ਫਿਰ ਬਾਬੇ ਜੀਤਾ ਸਰੈਣ ਦੀ, ਫਿਰ ਮੇਰੇ ਗੁਰੂ ਉਸਤਾਦ ਦੀ। ਕਹਿੰਦਾ ਹਿੰਦੂ ਰਾਮ ਉਸ ਨੂੰ ਸਲਾਮ ਕਹਿ ਬਾਬਾ।
ਵਾਹਿਗੁਰੂ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਕਹਿੰਦਾ ਬਾਈ ਪੀਰ ਮੇਰਾ ਹੁਕਮ ਕੀ ਕਹਿੰਦਾ ਦਰਗਾਹ ਚੋਂ ਬਾਬਾ ਕਹਿੰਦਾ ਸਾਰੀ ਸੰਦੀ ਚੌਂਕੀ ਮਨਜ਼ੂਰ ਹੋਏ।
ਧੰਨ ਬਾਬਾ।
ਕਿਆ ਬਾਬਾ ਕਹਿੰਦਾ ਦਰਗਾਹੇ ਡਾਕੇ ਵੱਜ ਗਏ ਓਏ।
ਧੰਨ ਬਾਬਾ।
ਕਿਆ ਬਾਬਾ ਕਹਿੰਦਾ ਦੁੱਧਾਂ ਦੁੱਧ, ਬਾਬਾ ਕਹਿੰਦਾ ਪੁੱਤਾਂ ਨੂੰ ਪੁੱਤ, ਬਾਬਾ ਕਹਿੰਦਾ ਨੌਕਰੀਆਂ ਨੌਕਰੀ ਓਏ।
ਧੰਨ ਬਾਬੇ।
ਕਿਆ ਬਾਬੇ ਬਾਬਾ ਕਹਿੰਦਾ ਸਾਰੇ ਕਹਿੰਦਾ ਈਦ ਮੁਬਾਰਕ ਹੋਵੇ ਓਏ। ਕਿਆ ਬਾਬਾ
ਮੁਬਾਰਕ ਮੁਬਾਰਕ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਕਹਿੰਦਾ ਪੁੱਛੋ ਵੇ ਸਾਰੇ ਘਰ ਦੀ ਬਾਬਤ ਪਹਿਲੀ ਵਾਰ ਆਏ ਹੁਣ ਓਏ।
ਹਾਂ ਬਈ, ਪਹਿਲੀ ਵਾਰ ਦੇ,
ਪੁੱਛੋ ਵੇ ਸਾਰੇ ਘਰ ਦੀ ਬਾਬਤ ਪਹਿਲੀ ਵਾਰ ਆਏ ਹੁਣ।
ਪਹਿਲੀ ਵਾਰ ਦੇ ਕਣ ਬਾਈ,
ਆਪੋ ਆਪਦੀ ਜਗ੍ਹਾ ਤੇ ਖੜੇ ਹੋ ਕਹਿੰਦੇ।
ਆਪਦੀ ਆਪਦੀ ਜਗ੍ਹਾ ਤੇ ਖੜ ਜਾਓ ਭਾਈ।
ਚਾਹ ਬਾਬਾ ਵਧੀਆ ਬਾਬਾ। ਹਾਂ ਮਿੱਤਰਾ, ਕਿਹੜਾ ਪਿੰਡ ਆ ਤੁਹਾਡਾ? ਇਹ ਕਿੱਥੇ ਦਾ ਪੁੱਤ? ਰੱਬ ਕੋਲ। ਹਾਂ ਪੁੱਤ, ਸੇਮ ਹੀ ਕੋਈ ਤੁਸੀਂ ਇੱਕ ਕੰਨ ਅੱਡੋ ਅੱਡ ਪੁੱਤ ਤੁਹਾਡਾ। ਅੱਛਾ, ਹਾਂਜੀ ਬਾਬਾ ਜੀ।
ਮੜੋੜ ਜੀ, ਨਾਭੇ ਕੋਲ ਜੀ, ਰੱਖੜੇ ਮੜੋੜ ਜੀ, ਰੱਖੜਾ ਮੜੋੜ।
ਹਾਂਜੀ ਮਹਾਰਾਜ।
ਅਸੀਂ ਰਤੀਏ ਕੋਲੋਂ ਆਏ।
ਰਤੀ ਕੋ। ਹਾਂ ਬਾਪੂ। ਹਾਂ ਭੈਣੇ।
ਨਕੋਦਰ ਦੇ ਕੋਲ ਮਾਲੋਵਾਲ।
ਲੈ ਬੋਲੇ ਚਲੋ ਭੈਣੇ, ਹੁਣ ਕੱਲੇ ਕੱਲੇ ਕਿਹੜੇ ਹੱਥ ਕਰੀ ਜਾਵਾਂ।
ਹੁਸ਼ਿਆਰ ਤੋਂ ਬਾਬਾ।
ਠੀਕ ਹੈ।
ਸੁਨਾਮ ਤੋਂ ਜੀ।
ਸੁਣਾਓ ਤੋ। ਹਾਂ ਗੁੜੀਆ।
ਹਮਜ਼ਾਪੁਰ, ਰਤੀਏ ਕੋਲੋਂ ਹਮਜ਼ਾਪੁਰ।
ਰਤੀਏ ਕੋਲੇ ਕਹਿ ਬਾਬਾ।
ਹਮਜ਼ਾਪੁਰ ਪਿੰਡ।
ਆਓ ਲੈ ਲੈ ਮੇਰੀਆਂ ਸਾਰਾਂ, ਮੇਰਾ ਪੀਰ ਤੂੰ ਲੱਖਾਂ ਦਾ।
ਜੈ ਹੋ। ਇਹ ਵਿੱਕੀ ਕਿਹਦੇ ਘਰੇ ਆ?
ਵਿੱਕੀ, ਵਿੱਕੀ।
ਚਾਹੇ ਆਪਦਾ ਹੋਵੇ ਚਾਹੇ ਸਰੀਕੇ ਚ ਹੋਵੇ।
ਹਾਂ ਬਾਈ, ਵਿੱਕੀ ਹੋਵੇ।
ਹਾਂ ਬਾਈ,
ਕਿਹਦੇ ਘਰੇ ਜਿੰਨੇ ਜਣੇ ਤੁਸੀਂ ਖੜੇ ਹੋ, ਵਿੱਕੀ ਹੋਵੇ ਨਾ ਕਿਸੇ।
ਇੱਕ ਦੂਜੇ ਕਨੀ ਹੈਗਾ, ਜੇ ਕਿਸੇ ਕਨੀ ਹੈਗਾ ਤਾਂ ਆਪਦਾ ਹੱਥ ਖੜਾ ਕਰ ਲਓ ਭਰਾ।
ਚਾਚੇ ਦਾ ਇੰਜ ਹੈਗਾ ਜੀ।
ਬਾ ਕੋਈ ਚੱਕਰ ਨਹੀਂ, ਆ ਜਾ।
ਜਿਨ੍ਹਾਂ ਦੇ ਹੈਗਾ ਉਹ ਖੜ ਜਾਓ, ਬਾਕੀ ਬਹਿ ਜਾਓ।
ਜਿੰਨਾ ਦੇ ਹੈਗਾ ਉਹ ਖੜ ਜਾਓ, ਬਾਕੀ ਬਹਿ ਜਾਓ। ਹਾਂਜੀ ਮਹਾਰਾਜ, ਬਹਿ ਜਾਓ। ਆ ਜਾ, ਮੂੰਹ ਧੋਣ ਵਗ ਗਿਆ। ਕੋਈ ਗੱਲ ਨਹੀਂ। ਆ ਬਾਪੂ ਕਿਹੜਾ ਪਿੰਡ ਹੈ? ਛੋਟੇ ਵੀ ਆ ਵਿੱਕੀ?
ਹਾਂਜੀ, ਲਵੀ ਆ ਘਰ ਦੇ ਨਾਲ।
ਫਿਰ ਬੋਲੇ ਭਾਈ, ਮੈਂ ਕਿਹੜਾ ਰੋਕ ਰਿਹਾ ਕੁੜੀਏ?
ਕੀ ਹੋਇਆ ਜੀ?
ਮੈਂ ਨਹੀਂ ਉਰੇ ਕੁਛ ਕਰਾਉਣਾ, ਤੇ ਤੂੰ ਉੱਥੇ ਹੀ ਖੜ ਜਾ। ਕੋਈ ਗੱਲ ਨਹੀਂ ਮਹਾਰਾਜ ਜੀ, ਮੈਂ ਹੀ ਬੋਲਿਆ।
ਪੂਰੀ ਕਰ ਜਾ।
ਆ ਜਾਓ ਵੀਰ ਜੀ।
ਖੜ ਜਾ ਉਰੇ, ਖੜ ਜਾ, ਖੜਾ ਹੋ ਜਾ।
ਇਹਨੂੰ ਕਿਹਾ ਹੈਗਾ, ਤੁਹਾਡੇ ਤਾਂ ਨਹੀਂ ਹੈਗਾ ਵਿੱਕੀ? ਅੱਛਾ, ਨਾਲ ਹੀ ਹੈ ਤੁਹਾਡੇ। ਆ ਫਿਰ ਪਹਿਲਾਂ ਕਿਉਂ ਨਹੀਂ ਫਿਰ ਜਦੋਂ ਤੂੰ ਪਰ ਓਏ? ਅੱਛਾ, ਹੁਣ ਤੂੰ ਬੋਲ ਬਹਿ ਜਾ ਬਾਈ ਬਣ ਕੇ ਫਿਰ। ਆ ਨਾਲ ਗੁੱਡੀਆ, ਤੁਹਾਡਾ ਪਿੰਡ ਕਿਹੜਾ ਹੈ ਤੇ ਤੁਹਾਡਾ ਪਿੰਡ ਕਿਹੜਾ ਭਰਾ?
ਮੇਰਾ ਪਿੰਡ ਜੀ ਮੰਡੌੜ ਆ।
ਪਹਿਲਵਾਨ। ਆ ਪਹਿਲਵਾਨ ਆਹੀ ਨਹੀਂ ਹੈਗਾ ਜਿਹੜਾ ਸੰਗਰੂਰ ਕੋਲੇ ਕੁੜੀਏ। ਹਾਂ, ਲੈ ਦੇਖ ਬਾਬਾ ਕਣ ਕਿਹਦਾ ਹੈਗਾ।
ਆ ਜਾ ਬਈ ਮੁੰਡਿਆ।
ਓ ਬਾਬਾ ਐ ਛਪਾਲੀ ਮੇਰੇ ਕਰਮ ਤੇ ਖੇਡਦਾ ਖੇੜੇ,
ਓਏ ਐਵੇਂ ਛਪਾਲੀ ਮੇਰੇ ਬਾਬਾ ਲੰਬੇ ਖੇਡਦਾ ਗੇੜੇ।
ਆ ਬੁੜਿਆ ਐ ਛਪਾਲੀ ਮੇਰੇ, ਤੂੰ ਤਾਂ ਲੰਬੇ ਖੇਡਦਾ ਖੇੜੇ।
ਓਏ ਐਵੇਂ ਛਪਾਲੀ ਮੇਰੇ ਬਾਬਾ ਲੰਬੇ ਖੇਡਦਾ ਗੇੜੇ।
ਓ ਬਾਬਾ ਐ ਛਪਾਲੀ ਮੇਰੇ, ਬਾਬਾ ਲੰਬੇ ਖੇਡਦਾ ਖੇੜੇ, ਮੇਰਾ ਪੀਰ ਤੂੰ ਲੱਖਾਂ ਦਾ ਹਾਜ਼ਰ ਨਾਜ਼ਰ ਹੋ ਜਾ, ਮੇਰਾ ਪੀਰ ਵੇ ਲੱਖਾਂ ਦਾ, ਹਾਜ਼ਰ ਨਾਜ਼ਰ ਹੋ ਜਾ, ਮੇਰਾ ਪੀਰ ਵੇ ਲੱਖਾਂ ਦਾ।
ਠੀਕ ਹੈ, ਤੁਹਾਡੇ ਦੋਵਾਂ ਚੋਂ ਤੁਹਾਡੇ ਜਾਂ ਤੁਹਾਡੇ ਭਰਾ ਕਲੇਸ਼ ਕਿਹਦੇ ਘਰੇ ਪੈ ਜਾਂਦਾ ਏ?
ਬਸ ਸਾਡੇ ਵੀ ਹੈਗੀ ਆ ਜੀ।
ਤੁਹਾਡੇ ਵੀ ਹੈਗਾ। ਇਹ ਸੱਪ ਦਿਖਾਈ ਦਿੰਦਾ ਜਾਂ ਸੱਪ ਲਗੇ ਤੁਹਾਡੇ ਨਾਲ ਕਰੀ ਕਿਸੇ ਦੇ ਇੱਕ ਤੁਹਾਡੇ ਨਾਲ ਕਰੀ ਭਰਾ
ਬੋਲੋ ਬਾਈ।
ਹੈ? ਹਾਂ ਭਰਾ, ਸੋਨੂੰ ਨਹੀਂ ਰਹਿ, ਤੁਸੀਂ ਬੈਠੋ ਮਹਾਰਾਜ ਜੀ।
ਲੜਿਆ ਨਹੀਂ, ਉਹ ਦਿਖ ਹੀ ਜਾਂਦਾ ਉਹਨਾਂ ਦੀ। ਹਾਂ,
ਹਾਂ, ਕਿਹੜਾ ਪਿੰਡ ਆ ਮਹਾਰਾਜ ਤੁਹਾਡਾ?
ਮੰਡੌੜ ਜੀ, ਮੰਡੌੜ।
ਮੜੌੜ। ਸਾਰੇ ਘਰ ਦੀ ਬਾਤ ਸੁਣੇਗਾ ਤੇ ਘਰ ਦੇ
ਘਰ ਦੀ ਘਰ ਦੀ ਬਾਬਤ ਵੀ, ਆਪਣੇ ਬਾਰੇ ਵੀ ਜੀ।
ਆਪਦੇ ਸਰੀਰ ਦੀ ਬਾਬਤ ਵੀ, ਘਰ ਦੀ ਬਾਬਤ ਵੀ। ਇਹ ਤੁਹਾਡੇ ਨੌਕਰੀ ਬਾਬਤ ਕੌਣ ਪੁੱਛਦਾ ਸੀ?
ਹਾਂ ਜੀ।
ਇਹ ਓਏ, ਇਹ ਨੌਕਰੀ ਲੋੜ ਕਿਹਨੂੰ ਸੀ?
ਨੋ ਨੌਕਰੀ ਲੋੜ ਤਾਂ ਹੀ ਭੈਣ ਨੂੰ ਸੀਗੀ ਜੀ।
ਇਹ ਆਪਣੀ ਗੁੜੀਆ ਨੂੰ ਸੀ।
ਹਾਂ ਜੀ, ਹਾਂ।
ਠੀਕ ਹੈ, ਲਾਗੀ ਭੈਣੋ?
ਨਾ ਜੀ, ਫਿਰ ਵਿਆਹ ਕਰਤਾ ਸੀਗਾ ਨੌਕਰੀ।
ਠੀਕ ਹੈ, ਓਕੇ, ਕੋਈ ਗੱਲ ਨਹੀਂ। ਕਹਿ ਬਾਬਾ।
ਆ ਜਾਓ ਮੁੰਡਿਓ।
ਓ ਬੁੜਿਆ ਆਵੇ ਪਾਰ ਨਾ ਆਵੇ, ਮੇਰੇ ਲੱਗੇ ਦਰਦ ਮਕਾਵੇਂ। ਓ ਬੁੜਿਆ ਆਵੇ ਪਾਰ ਨਾ ਆਵੇ, ਮੇਰੇ ਲੱਗੇ ਦਰਦ ਮਕਾਵੇਂ।
ਮੇਰਾ ਭਾਵੇਂ ਬਾਹਰ ਲਗਾਵੇਂ ਮੇਰੇ ਲੱਗੇ ਤੰਤ ਬਣਾਵੇਂ, ਮੇਰਾ ਪੀਰ ਤੂੰ ਲੱਖਾਂ ਦਾ। ਲੈ ਮੇਰੀਆਂ ਸਾਰਾ ਮੇਰਾ ਪੀਰ ਤੂੰ ਲੱਖਾਂ ਦਾ। ਮੇਰੀਆਂ ਸਾਰਾ ਜੇ ਤੂੰ ਪੀਰ ਵੇ ਲੱਖਾਂ ਦਾ। ਮੇਰੀਆਂ ਸਾਰਾ ਮੇਰਾ ਪੀਰ ਤੂੰ ਲੱਖਾਂ ਦਾ।
ਸ਼ਾਰਟ ਕੱਟ ਪੁੱਛਣਾ ਕਿ ਡਾਇਰੈਕਟ ਪੁੱਛਣਾ ਹੈਗਾ?
ਛੋਟ ਘੱਟ ਵਾਲੀ ਗੱਲ ਲਵੇ ਆ ਕੇ ਵੀ ਦੱਸ ਦਿਓ ਜੀ, ਬਾਕੀ ਡਾਇਰੈਕਟ ਚੱਲਣ
ਠੀਕ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮਹਾਰਾਜਾ। ਠੀਕ ਹੈ ਜੀ। ਇਹ ਤੁਹਾਡੇ ਕਲੇਸ਼ ਕੌਣ ਕਰਨ ਲੱਗ ਜਾਂਦਾ ਭਰਾ ਇਹ?
ਵੀ ਸਾਡੀ ਬਾਬਾ ਪੁੱਤਾਂ ਦੀ ਘੱਟ ਬਣਦੀ ਜੀ।
ਠੀਕ ਹੈ। ਇੱਕ ਫਿਰ ਮੈਨੂੰ ਐਂ ਦੱਸੀ, ਜਿਵੇਂ ਬੰਦੇ ਨੂੰ ਚਾਹ ਦੀ ਤੋੜ ਲੱਗਦੀ, ਤੁਹਾਡੇ ਕਿਹਨੂੰ ਲੱਗਦੀ ਹੈ ਓਏ?
ਮੇਰੀ ਮੰਮੀ ਨੂੰ ਜੀ।
ਤੇਰੀ ਮੰਮੀ ਨੂੰ ਲੱਗਦੀ ਆ।
ਹਾਂ,
ਠੀਕ ਹੈ। ਆਹ ਤੁਹਾਡੇ ਚਿਰਾਗ ਲੱਗਦੇ ਦਿਖਾਈ ਦਿੰਦੇ ਨੇ,
ਚਿਰਾਗ ਲਾਉਣੇ ਆ ਜੀ ਘਰੇ।
ਇਹ ਪੀਰ ਦੇ ਨਾਲ ਲਾਉਣੇ ਓਏ?
ਨਹੀਂ, ਮਤਲਬ ਡੈਡੀ ਨੂੰ ਮੇਰੇ ਨੂੰ ਵਿਸ਼ਵਾਸ ਜ਼ਿਆਦਾ ਲਾਲ ਵਾਲੇ ਬਾਬੇ ਤੇ ਜੀ, ਉਹ ਹਾਂ ਉਹ ਜ਼ਿਆਦਾ ਮਤਲਬ ਆਈ ਵੀਰਵਾਰ
ਓਏ ਉਹੀ ਕਹਿਣਾ, ਤੁਸੀਂ ਲਾਲ ਵਾਲਾ ਕਹਿੰਦਾ ਸੀ, ਪੀਰ ਕਹਿੰਦੇ ਹੈਗੇ। ਠੀਕ ਹੈ। ਹਾਂਜੀ ਬਾਬਾ ਜੀ।
ਉਹ ਲਾ ਹੁੰਦਾ ਜੀ ਆਈ ਵੀਰਵਾਰ।
ਠੀਕ ਹੈ। ਇਹ ਤੁਹਾਡੇ ਘਰੇ ਕੁੱਟ ਕਟਾਪਾ ਕੌਣ ਕਰ ਲੈਂਦਾ ਓਏ?
ਕੁੱਟ ਕਟਾਪਾ ਤਾਂ ਨਹੀਂ ਕਰਦੇ ਜੀ, ਉਹ ਮੈਂ ਲੜਦੇ ਆ ਜੀ ਆਪਸ ਵਿੱਚ ਬੋਲ ਪੈਂਦਾ ਨਾ, ਕੁੱਟ ਕਟਾਪਾ ਨਹੀਂ ਹੁੰਦਾ ਜੀ।
ਜਿਵੇਂ ਲੜਾਈ ਝਗੜਾ।
ਊਂ ਲੜਦੇ ਆ, ਆਪ ਚ ਬੋਲ ਪੈਂਦੇ, ਪਰ ਨਾ ਯਾਰ ਇਹ ਤਾਂ ਹੋਈ ਆ ਮਾੜੀ ਮੋਟੀ ਉਹ।
ਨਹੀਂ, ਕੁੱਟ ਕਟਾਪੇ ਵਾਲੇ ਤੱਕ ਤਾਂ ਨਹੀਂ ਗੱਲ ਹੈਗੀ।
ਮੈਂ ਕਿਹੜਾ ਕਿ ਵੀ ਤੁਹਾਡੇ ਘਰੇ ਹੀ ਹੁੰਦੀ ਆ। ਮਾਪਾ ਕਹਿੰਦਾ ਤੁਹਾਡੇ ਲੜਾਈ ਹੋਈ ਹੈਗੀ,
ਨਾ, ਲੜਾਈ ਤਾਂ ਹੋਈ ਆ ਜੀ ਅੱਜ ਤੋਂ ਲਾ ਲਓ ਮੇਰੇ ਜਨਮ ਤੋਂ ਪਹਿਲਾਂ ਵੀਹ ਬਾਈ ਸਾਲ ਪਹਿਲਾਂ, ਉਹ ਜ਼ਿਮੀਂਦਾਰਾਂ ਨਾਲ ਹੋ ਗਈ ਸੀਗੀ।
ਕਿਹਦੇ ਨਾਲ ਹੋ ਗਈ ਸੀ ਇਹ? ਖਾਸਾ ਕਸਮਾਨ ਪੈ ਗਿਆ ਸੀ ਇਹ।
ਹਾਂ ਹਾਂ ਜੀ,
ਹਾਂਜੀ ਬਾਬਾ ਜੀ, ਪੈ ਗਿਆ ਸੀ ਇਹ। ਤੁਹਾਡੇ ਜਵਾਨ ਕੀ ਤਤਲਾਉਣ ਲੱਗ ਜਾਂਦੀ ਆ ਓਏ?
ਜ਼ਬਾਨ ਡੈਡੀ ਦੀ।
ਕਹਿ ਓਏ।
ਹੋ ਵੱਜਦੀ ਰਹਿਣੀ ਤੁੰਬੇ ਵਾਲੀ ਤਾਲ ਬਾਬਲਾ ਵੇ, ਤਾਲ ਬਾਬਲਾ ਵੇ, ਗਿਣਤੀਆਂ ਲਾ ਚਰਨਾਂ ਦੇ ਨਾਲ ਬਾਬਲਾ ਵੇ, ਗਿਣਤੀਆਂ ਲਾ ਚਰਨਾਂ ਦੇ ਨਾਲ ਬਾਬਲਾ ਵੇ, ਗਿਣਤੀਆਂ ਲਾ ਚਰਨਾਂ ਦੇ ਨਾਲ ਬਾਬਲਾ ਵੇ।
ਠੀਕ ਹੈ। ਤੁਹਾਡੇ ਹਲਕਾ ਹਲਕਾ ਪਾਉਣ ਦਾ ਰੰਗ ਕਿਹਦੇ ਬਣਨ ਲੱਗ ਜਾਂਦਾ ਏ? ਤੁਹਾਡੇ ਹਲਕਾ ਹਲਕਾ ਪਾਉਣ ਦਾ ਰੰਗ ਕਿਹਦੇ ਬਣਨ ਲੱਗ ਜਾਂਦਾ ਇਹ?
ਮੇਰੇ ਤੇ ਵੀ ਮੇਰੇ ਤੇ ਵੀ ਹੋ ਜਾਂਦੀ, ਡੈਡੀ ਨੂੰ ਵੀ ਹੋ ਜਾਂਦਾ ਜੀ।
ਤੇਰੇ ਤੇ ਵੀ ਹੋ ਜਾਂਦਾ, ਤੇਰੇ ਡੈਡੀ ਤੇ ਵੀ ਹੋ ਜਾਂਦਾਗਾ। ਹਾਂਜੀ। ਸੱਸੇ ਦਾ ਨਾਮ ਦੱਸ ਕਿਹਦਾ ਪੈਂਦਾ ਓਏ?
ਮੇਰੇ ਜੀ ਸੋਨੂੰ ਜੀ,
ਕੀ ਨਾਮ ਆ? ਹਾਂਜੀ ਇਹੀ ਆ। ਸੋਨੀ ਕੌਣ ਸੀ?
ਮੈਨੂੰ ਹੀ ਕਹਿੰਦਾ ਨਹੀਂ।
ਤੈਨੂੰ ਕਹਿੰਦੇ ਸੋਨੀ?
ਹਾਂ ਹਾਂ ਹਾਂ,
ਕਹਿ ਬਾਬਾ।
ਆ ਜਾ ਮੁੰਡਿਆ।
ਤਪੀ ਤਪਾਈ ਮੈਂ ਤੇਰੇ ਰੋਜੇ ਭਰ ਜੂਗੀ।
ਇਹ ਲੱਤ ਦੇ ਵਿੱਚ ਪ੍ਰੋਬਲਮ ਕਿਹਦੀ ਆ ਗਈ ਓਏ?
ਟੁੱਟ ਗਈ ਤੀ ਜੀ।
ਕਹਿ ਓਏ।
ਆ ਇੱਕ ਦਿਨ ਤਪੀ ਤਪਾਈ ਮੈਂ ਤੇਰੇ ਰੋਜੇ ਭਰ ਜੂਗੀ, ਘਰ ਵਾਲਿਆਂ ਨੂੰ ਬੁਰਿਆ ਵੇ ਮੈਂ ਸੌਖੇ ਕਰ ਜੂਗੀ। ਘਰ ਵਾਲਿਆਂ ਨੂੰ ਬਾਬਾ ਇੱਕ ਦਿਨ ਸੌਖੇ ਕਰ ਜੂਗੀ। ਵੱਜਦੀ ਰਹਿਣੀ ਤੁੰਬੇ ਵਾਲੀ ਤਾਰ ਬਾਬਲਾ ਵੇ, ਬੋਲ ਮਿੱਤੀਆਂ ਲਾ ਚਰਨਾਂ ਦੇ ਨਾਲ ਬਾਬਲਾ ਵੇ, ਮਿੱਤੀਆਂ ਲਾ ਚਰਨਾਂ ਦੇ ਨਾਲ ਬਾਬਲਾ ਵੇ, ਬੋਲ ਮਿੱਤੀਆਂ ਲਾ ਚਰਨਾਂ ਦੇ ਨਾਲ ਬਾਬਲਾ।
ਤੁਹਾਡੇ ਘਰੇ ਗੁੱਗਾ ਪੀਰ ਆ ਕੇ ਖੜ ਗਿਆ ਓਏ।
ਹੈਗੇ ਜੀ, ਗੱਦੀ ਹੈਗੇ ਘਰੇ ਜੀ।
ਹਾਂ ਕਹਿ ਬਾਈ, ਸਹੀ ਆ ਓਏ। ਬਾਬਾ ਕਹਿੰਦਾ ਆਇਆ ਪੁੱਛ ਵੀ ਇਹਦੇ ਬਾਪ ਦਾ ਚੱਕਰ ਪੈ ਗਿਆ ਸੀ ਜਨਾਨੀ ਦਾ ਕਿ ਤੇਰਾ ਪੈ ਗਿਆ ਸੀ ਓਏ?
ਜਨਾਨੀ ਦਾ ਜੀ ਮੇਰਾ ਤਾਂ ਨਹੀਂ ਜਨਾਨੀ ਨਾਲ ਵੀ ਚੱਕਰ ਪਏ।
ਤੇਰੇ ਬਾਪ ਦਾ ਪੈ ਗਿਆ ਸੀ ਕਿ ਤੇਰਾ ਪੈ ਗਿਆ ਸੀ ਇਹ? ਤੂੰ ਕਿਹਾ ਵੀ ਸਿੱਧੇ ਗੱਲ ਕਰ।
ਦੋਨਾਂ ਚੋਂ ਦੱਸ ਬਈ।
ਡੈਡੀ ਦਾ ਹੋ ਸਕਦਾ ਜੀ, ਪਰ ਮੇਰਾ ਨਹੀਂ ਹੈਗਾ।
ਕੋਈ ਗੱਲ ਨਹੀਂ ਭਰਾ, ਨਹੀਂ ਚਲੋ ਮੇਰਾ ਤਾਂ ਫਰਜ਼ ਹੀ ਪੁੱਤ ਪੁੱਛਣਾ ਹੈ, ਠੀਕ ਹੈ।
ਆਪਾਂ ਇਹ ਕੰਮਾਂ 'ਚ ਨਹੀਂ ਬੜੇ ਜੀ। ਹਾਂ ਬਿਲਕੁਲ ਜੀ ਬਿਲਕੁਲ ਬਾਬਾ, ਚੱਲਣ ਦੇ।
ਇਹ ਇਹ ਨਹੀਂ ਕਿ ਉਹਨਾਂ ਨੇ ਵੀ ਪੱਕਾ ਹੀ ਚੱਕਰ ਆ, ਇਹ ਇਲਜ਼ਾਮ ਲੱਗਿਆ ਹੋਇਆ ਕਿਸੇ ਤੁਹਾਡੇ ਤੇਰੇ।
ਦੂਸ਼ਣ ਵਾਂਗੂ ਦੂਸ਼ਣ ਲੱਗਣਾ।
ਹਾਂ
ਇਹ ਦੋਸਤਣੀ ਜ਼ਿੰਮੇਵਾਰਾਂ ਦਾ ਜ਼ਰੂਰ ਲਾਇਆ ਸੀ ਅਸੀਂ ਜੀ, ਜਿਹਨਾਂ ਲੜਾਈ ਪਈ ਸੀਗੀ ਉਹਨਾਂ ਨਾਲ ਗੱਲਬਾਤ ਹੋ ਗਈ ਸੀਗੀ, ਜ਼ਿਆਦਾ ਹੋ ਗਿਆ ਸੀਗਾ।
ਹਾਂ ਠੀਕ ਹੈ, ਤੁਸੀਂ ਨੇ ਉਹਨਾਂ ਤੇ ਲਾਤਾ ਸੀਗਾ, ਸਹੀ ਹੈ ਇਹ।
ਹਾਂ ਜੀ, ਅਸੀਂ ਉਹਨਾਂ ਤੇ ਲਾਇਆ ਸੀਗਾ। ਹਾਂ ਹਾਂ
ਪਰ ਇਹ ਗੱਲ ਦੱਸਣ ਵਾਲੀ ਹੈ ਨਹੀਂ ਕਿ ਮੈਨੂੰ ਦੱਬ ਕੇ ਗੱਲ ਅੰਦਰ ਸਹੀ ਜੀ, ਪਹਿਲਾਂ ਹੀ ਕਹਿ ਦਿੰਦਾ ਮੈਂ।
ਹਾਂ ਹਾਂ
ਜੇ ਤੂੰ ਕਹੇ ਤਾਂ ਗੱਲ ਰਿਪੀਟ ਕਰ ਸਕਦਾ, ਨਹੀਂ ਮੈਂ ਇਹਨੂੰ ਖੋਲਦਾ ਨਹੀਂ ਹੈ।
ਬਸ ਹੀ ਵਾਏ ਤਾਂ ਪਟਾਰੀ ਬੰਦੇ ਰਹਿਣ ਦੇ।
ਬੰਦ ਹੀ ਕਰਦਾ। ਕਹਿ ਬਾਬਾ।
ਉਹ ਅਸੀਂ ਯਾਰ ਲੇਖੇ ਜ਼ਿੰਦਗੀ, ਯਾਰ ਲੇਖੇ ਜ਼ਿੰਦਗੀ ਲਗਾਈ ਸੱਜਣਾ, ਅਸੀਂ ਯਾਰ ਲੇਖੇ ਜ਼ਿੰਦਗੀ ਲਗਾਈ ਸੱਜਣਾ, ਘਰ ਫੂਕ ਕੇ ਫਕੀਰੀ ਗਲ ਪਾਈ ਫਕਰਾ, ਘਰ ਫੂਕ ਕੇ ਫਕੀਰੀ ਗਲ ਪਾਈ ਫਕਰਾ, ਫੂਕ ਕੇ ਫਕੀਰੀ ਗਲ ਪਾਈ ਫਕਰਾ।
ਆ ਰਾਣੋ ਕੀ ਲੱਗਦੀ ਹੈ ਤੁਹਾਡੀ?
ਮੇਰੀ ਚਾਚੀ ਹੈ ਜੀ।
ਤੇਰੀ ਚਾਚੀ ਹੈ ਓਏ?
ਹਾਂ ਹਾਂ
ਕਹਿ ਬਾਬਾ।
ਓ ਹੱਡੀਆਂ ਬੁੜਾ ਅੱਖੀ ਵਾਲ ਸੇਕਣਾ, ਹੱਡੀਆਂ ਬੁੜਾ ਅੱਖੀ ਵਾਲ ਸੇਕਣਾ, ਅਸੀਂ ਤੇਰੇ ਤੋਂ ਬਿਨਾਂ ਨਹੀਂ ਕੋਈ ਹੋਰ ਤੱਕਣਾ, ਤੇਰੇ ਤੋਂ ਬਿਨਾਂ ਨਹੀਂ ਕੋਈ ਹੋਰ ਤੱਕਣਾ। ਅਸੀਂ ਯਾਰ ਲੇਖੇ ਜ਼ਿੰਦਗੀ ਲਗਾਈ ਸੱਜਣਾ, ਅਸੀਂ ਯਾਰ ਲੇਖੇ ਜ਼ਿੰਦਗੀ ਲਗਾਈ ਸੱਜਣਾ, ਫੂਕ ਕੇ ਫਕੀਰੀ ਗਲ ਪਾਈ ਸੱਜਣਾ, ਫੂਕ ਕੇ ਫਕੀਰੀ ਗਲ ਪਾਈ ਸੱਜਣਾ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ। ਉਹ ਤੋਂ ਤੁਹਾਡੇ ਗੱਦੀ ਚੱਲਦੀ ਆ ਰਹੀ ਹੈ ਇਹ, ਠੀਕ ਹੈ।
ਹਾਂ ਜੀ ਹਾਂ,
ਉਸ ਗੱਦੀ ਦੇ ਕਾਰਨ ਤੁਹਾਡੇ ਘਰੇ ਚੱਕਰ ਪਿਆ ਹੋਇਆ। ਇੱਕ ਚੱਕਰ ਤੁਹਾਡੇ ਘਰੇ ਕਿਸੇ ਨੇ ਪਾਇਆ ਹੋਇਆ, ਸਾਢੇ ਸੱਤ ਸਾਲ ਹੋ ਗਏ, ਪੂਰੇ ਸਾਢੇ ਸੱਤ ਸਾਲ ਹੋ ਗਏ, ਕੰਮ ਤੁਹਾਡਾ ਸਹੀ ਨਹੀਂ ਆਇਆ ਹੈਗਾ। ਕੰਮ ਤੁਸੀਂ ਬਥੇਰਾ ਕਰਦੇ ਹੋ ਪਰ ਵਾਧਾ ਹੀ ਨਹੀਂ ਹੋਇਆ ਤੁਹਾਡੇ ਘਰੇ।
ਉਹ ਗੱਲ ਹੈਗੀ ਆ ਬਾਬਾ, ਸਹੀ ਹੈ ਜੀ, ਸਹੀ ਹੈ ਸਹੀ ਹੈ ਜੀ।
ਸਹੀ ਗੱਲ ਆ ਮਹਾਰਾਜ ਜੀ, ਠੀਕ ਆ। ਤੁਹਾਡੇ ਮਿਸਤਰੀ ਕੌਣ ਸੀ ਓਏ?
ਮਿਸਤਰੀ ਅਸੀਂ ਹਾਂ ਜੀ।
ਇਹੀ ਨਹੀਂ ਜੀ,
ਨਹੀਂ, ਉਹ ਤਾਂ ਤੁਸੀਂ ਮਿਸਤਰੀ ਹੋ। ਉਹ ਮਿਸਤਰੀ ਦਾ ਕੰਮ ਕੌਣ ਕਰਦਾ?
ਹਾਂ ਜੀ। ਮੇਰਾ ਤਾਇਆ ਕਰਦਾ ਜੀ, ਉਹ ਰਾਜਗਿਰੀ ਦਾ ਕੰਮ ਕਰਦਾ, ਇੱਟਾਂ
ਕਾਹਦਾ? ਰਾ- ਰਾਜਗੀਰੀ ਆ ਘਰ ਪਾਉਂਦਾ
ਘਰ ਪਾਉਂਦੇ,
ਵਾਲਾ।
ਹੈ?
ਘਰ ਘਰ ਘਰ
ਠੀਕ ਹੈ, ਘਰ ਪਾਉਂਦਾ ਜੀ।
ਹਾਂ ਜੀ ਹਾਂ।
ਠੀਕ ਹੈ। ਤੁਹਾਡੇ ਖੁਰਕ ਕਿਹਦੇ ਹੋਣ ਲੱਗ ਜਾਂਦੀ ਆ ਓਏ?
ਡੈਡੀ ਦੇ ਜੀ।
ਸਹੀ ਗੱਲ ਹੈ।
ਸਹੀ ਹੈ ਜੀ।
ਤੁਹਾਡੇ ਪਰਖਾ ਚੱਕਰ ਗੁੱਗੇ ਪੀਰ ਨੇ, ਤੁਹਾਡੇ ਮੁੱਢ ਚੱਲਦਾ ਬਾਬਾ ਗੁੱਗਾ ਪੀਰ।
ਅੱਜ ਆਉਂਦਾ
ਉਹਦਾ ਚੱਲਦਾ ਬਾਬਾ ਨਾ ਮਾਂ ਦਾ ਮਤਲਬ ਉਹ ਨਹੀਂ ਹੁੰਦਾ, ਦਰਦ ਨਹੀਂ ਹਟਦਾ ਜੀ, ਪੈਰਾਂ 'ਚ ਦਰਦ ਨਹੀਂ ਹਟਦਾ।
ਹਾਂ, ਕਿਵੇਂ? ਤੇ ਮੈਂ ਦੱਸਿਆਗਾ
ਨਾ ਦੱਸਿਆ ਨਹੀਂ।
ਹਜੇ ਖੜ ਜਾ ਦੋ ਮਿੰਟ,
ਮੈਂ ਤਾਂ ਚੁੱਪ ਕਰ,
ਅੱਛਾ
ਠਹਿਰ ਭਾਈ ਠਹਿਰ,
ਹਲੇ ਤੇਰੀ ਪੁੱਛ ਖਤਮ ਹੋ ਗਈ ਨਹੀਂ ਹੋਈ ਹਲੇ।
ਠੀਕ ਹੈ ਜੀ, ਠੀਕ ਹੈ।
ਅਜੇ ਸ਼ੁਰੂ ਹੋਇਆ।
ਠੀਕ ਹੈ। ਤੇਰੇ ਡੈਡੀ ਦੇ ਵੀ ਰੰਗ ਬਣਦਾ ਪਾਉਣ ਦਾ।
ਬਣ ਵੀ ਜਾਂਦਾ ਜੀ ਵਿੱਚ, ਮਤਲਬ ਸਹੀ ਵੀ ਹੋ ਜਾਂਦਾ ਨੇ।
ਤੁਹਾਡੇ ਦੋ ਜਣੇ ਦੇ ਰੰਗ ਬਣਦਾ, ਇੱਕ ਤੇਰਾ ਡੈਡੀ ਹੋ ਗਿਆ, ਇੱਕ ਤੂੰ ਆ ਮੈਨੂੰ ਲੱਗਦਾ ਓਏ।
ਹਾਂ ਹਾਂ ਜੀ। ਹਾਂ ਜੀ ਹਾਂ।
ਸਹੀ ਗੱਲ ਆ?
ਹਾਂ ਜੀ ਹਾਂ।
ਹਾਂਜੀ। ਇਹ ਚੁੰਗੜੀ ਵਾਂਗੂ ਤੁਹਾਡੇ ਬੀੜੀ ਜੀ ਕੌਣ ਪੀਂਦਾ ਓਏ?
ਚੁੰਗਣੀ ਵਾਂਗੂ ਸਰੀਕੇ 'ਚ ਦੱਸਾਂ ਜਾਂ ਘਰ 'ਚ ਜੀ?
ਤੁਹਾਡੇ ਘਰ 'ਚ ਵੀ ਦੱਸ, ਸਰੀਕੇ 'ਚ ਵੀ ਦੱਸ।
ਘਰ 'ਚ ਤਾਂ ਕੋਈ ਨਹੀਂ ਹੈਗਾ ਜੀ ਬੀੜੀ ਵਾਲਾ ਹੁਣ ਇਸ ਟਾਈਮ।
ਹਾਂ, ਚੋਰੀ ਚੋਰੀ
ਨਾ ਜੀ, ਬਾਹਰ ਜਾਣੀ ਕਿ ਚਾਚੇ ਤਾਏ 'ਚ ਹੋਣਗੇ।
ਚੋਰੀ ਚੋਰੀ ਪੀਂਦਾ ਹੋਵੇ
ਨਹੀਂ, ਚੋਰੀ ਚੋਰੀ ਵੀ ਨਹੀਂ ਹੈਗਾ ਜੀ ਬੀੜੀ ਵਾਲਾ ਕੋਈ।
ਨਹੀਂ ਬਾਬਾ ਜੀ। ਹੋਰ ਹੋਰ ਕੌਣ ਪੀਂਦਾ ਹੈ?
ਜਿਵੇਂ ਲਵੇ ਮੇਰਾ ਬਾਬਾ ਲੱਗਦਾ, ਜਿਵੇਂ ਦਾਦਾ ਆਪਣੇ ਲਵੀ ਘਰ ਨਹੀਂ, ਉਹਨਾਂ 'ਚ ਪੀਂਦੇ ਨੇ।
ਹਾਂ, ਇਹ ਤੁਹਾਡੇ ਘਰੇ ਬਾਬਾ ਕਿਉਂ ਦਿਖਾਈ ਦੇਣਾ ਵੀ ਤੁਸੀਂ ਬੀੜੀ ਪੀਤੀ ਹੋਵੇ, ਚਾਹੇ ਉਹ ਸ਼ੌਂਕੀਆ ਪੀਤੀ ਹੋਵੇ?
ਨਹੀਂ, ਮੈਂ ਸਾਬਰ ਸਿੰਘ ਸਿਗਰਟਾਂ ਲਾਉਂਦਾ ਰਹਿਣਾ ਨਾ।
ਜਾਂ ਪੀ ਕੇ
ਫਿਰ ਤੂੰ ਪੀਣਾ ਹੈ?
ਨਾ ਪੀਂਦਾ ਨਹੀਂ ਜੀ ਮੈਂ।
ਛੱਡਤੀ।
ਉਹ ਲਾਉਣਾ ਰਹਿਣਾਗਾ।
ਹਾਂ।
ਠੀਕ ਹੈ। ਇੱਕ ਤਾਂ ਤੇਰੀ ਸੱਚੀ ਮੁੱਚੀ ਦੀ ਭੂਆ ਹੋਵੇ, ਉਹ ਤਾਂ ਪਤੀ ਸਾਰਿਆਂ ਨੂੰ ਵੀ ਹੈਗੀ ਆ।
ਹੈਗੀ ਹੈ ਜੀ। ਹੈਗੇ ਆ ਜੀ, ਹੈਗੇ ਆ।
ਆ ਇੱਕ ਤੂੰ ਇਹਨੂੰ ਭੂਆ ਬਣਾ ਰੱਖਿਆ ਓਏ, ਇਹਨੂੰ ਜਾਨ ਤੋਂ ਜ਼ਿਆਦਾ ਪਿਆਰ ਕਰਦਾਗਾ।
ਹਾਂ ਜੀ ਹਾਂ ਹਾਂ। ਬਹੁਤ ਜ਼ਿਆਦਾ ਜੀ।
ਸਹੀ ਗੱਲ ਆ ਓਏ? ਕਹਿ ਓਏ।
ਸਹੀ ਗੱਲ ਹੈ ਜੀ।
ਆ ਇੱਕ ਜੋੜੀ ਨਾਥਾਂ ਦੀ ਗੁਰੂਆ ਚੜ੍ਹਦੀ ਅਲਖ ਜਗਾ ਕੇ, ਜੋੜੀ ਨਾਥਾਂ ਦੀ ਗੁਰੂਆ ਚੜ੍ਹਦੀ ਅਲਖ ਜਗਾ ਕੇ, ਜੋੜੀ ਨਾਥਾਂ ਦੀ ਵੇ ਗੁਰੂਆ ਚੜ੍ਹਦੀ ਅਲਖ ਜਗਾ ਕੇ, ਜੋੜੀ ਨਾਥਾਂ ਦੀ ਫਕਰਾ ਚੜ੍ਹਦੀ ਅਲਖ ਜਗਾ ਕੇ। ਪਹੁੰਚੀ ਜਾਂਦੀ ਆ, ਆ ਦੁਨੀਆ ਪਹੁੰਚੀ ਜਾਂਦੀ ਆ, ਆ ਦੁਨੀਆ ਪਹੁੰਚੀ ਜਾਂਦੀ ਆ ਵੇ ਦੂਰੋਂ ਨੇੜੋਂ ਹੁਮ ਹਮਾ ਕੇ। ਇੱਕ ਜੋੜੀ ਨਾਥਾਂ ਦੀ ਫਕਰਾ ਚੜ੍ਹਦੀ ਅਲਖ ਜਗਾ ਕੇ, ਆ ਜੋੜੀ ਨਾਥਾਂ ਦੀ ਫਕਰਾ ਚੜ੍ਹਦੀ ਅਲਖ ਜਗਾ।
ਇਹ ਚਾਨ ਚੱਕ ਪਸ਼ੂ ਕਿਹਦਾ ਮੁੱਕ ਗਿਆ ਜੀ ਓਏ?
ਪਸ਼ੂ ਨਹੀਂ ਬਾਬਾ ਕੋਈ ਮਰਿਆ।
ਚਾਨ ਚੱਕ ਪਸ਼ੂ ਕਿਹਦਾ ਮੁੱਕ ਗਿਆ ਜੀ ਓਏ?
ਇਹ ਘਰ ਚ ਹੈਗਾ ਬਾਹਰ ਜੀ?
ਤੁਹਾਡੇ ਘਰੇ, ਤੁਹਾਡੇ ਤਰੀਕੇ 'ਚ ਕਿਤੇ ਵੀ ਹੋਵੇ, ਤੁਹਾਡੇ ਆਪਦਿਆਂ 'ਚ ਹੀ ਆ।
ਕਿਹਦਾ ਕਿਹਾ ਮੈਂ?
ਨਹੀਂ, ਸਾਡੇ ਘਰ ਦੇ ਵਿੱਚ ਨਹੀਂ ਮਰਿਆ ਜੀ ਕੋਈ ਪਸ਼ੂ।
ਇਹ ਤੁਹਾਡਾ ਤਾਂ ਕਿਹਦਾ ਹੋ ਗਿਆ? ਕਿਹਦਾ ਮਤਲਬ ਜੇ ਤਾਂ ਤੁਹਾਡੇ ਹੀ ਕਹਿੰਦਾ ਮੈਂ ਸਿੱਧਾ ਹੀ ਘਰੇ ਤੁਹਾਡੇ ਵੀ ਕਿਹਦਾ ਮੁੱਕ ਗਿਆ ਸੀ, ਐਂ ਪੁੱਛਿਆ ਹੀ ਕਹਿਣਾ ਓਏ।
ਅੱਛਾ ਅੱਛਾ।
ਹਾਂ ਹੀ ਹਾਂ।
ਕਈ ਵਾਰ ਮੈਂ ਹੀ ਭੁੱਲ ਜਾਂਦਾ ਹੁੰਦਾ।
ਇਹਦਾ ਲਵੇ ਲਾਉਣ ਮੇਰੇ ਬਾਬੇ ਯਾਦ ਨਹੀਂ ਹੋ ਸਕਦਾ ਜੀ।
ਹੁਣ ਐਂ ਦੱਸ, ਇਹ ਬਰਫੀ ਕਿ ਗੱਲ ਉਹ ਕਹਿ ਦੂੰਗਾ ਗੱਲ। ਇਹ ਬਰਫੀ ਕਿਹਦੇ ਨੂੰ ਦਿੰਦੇ ਓਏ?
ਬਰਫੀ ਮੈਂ ਮਾਇਆ ਬਾਬੇ ਦੇ ਵੀ ਭੋਗ ਲਾਉਂਦਾ ਰਹਿਣਾ, ਮਾਈ ਦਾ ਵੀ ਲਾਉਂਦਾ ਰਹਿਣਾ ਜੀ।
ਬਾਬੇ ਦਾ ਵੀ ਭੋਗ ਲਾਈ ਜਾਣਾ, ਮਾਈ ਦਾ ਵੀ ਲਾਈ ਜਾਣਾ।
ਮਾਈ ਦਾ ਵੀ ਜੀ।
ਠੀਕ ਆ ਬਾਬਾ ਜੀ। ਪੱਪੇ ਦਾ ਨਾਮ ਦੱਸ ਕਿਹਦਾ ਪੈਂਦਾ ਓਏ?
ਡੈਡੀ ਦਾ ਜੀ, ਪਾਲ ਸਿੰਘ ਜੀ।
ਕੀ ਨਾਮ ਆ? ਹਾਂਜੀ, ਓਕੇ, ਜਮਾ ਸਹੀ ਆ ਓਏ। ਠੀਕ ਆ। ਤੁਹਾਡੇ ਘਰੇ ਕਿਸੇ ਚੀਜ਼ ਦੀ ਚੋਰੀ ਹੋ ਗਈ ਓਏ?
ਹੋ ਗਈ ਸੀ ਬਾਬਾ।
ਕਿੰਨਾ ਚਿਰ ਹੋ ਗਿਆ ਓਏ?
ਮਤਲਬ ਹੋਈ ਗਲਤੀ ਮੇਰੇ ਤੋਂ ਹੀ ਸੀ, ਮੈਂ ਹੀ ਲੈ ਗਿਆ ਸੀ।
ਠੀਕ ਹੈ,
ਉਹ ਬਾਅਦ ਚ ਫਿਰ ਤੁਸੀਂ ਕਹੋਗੇ।
ਮੈਂ ਸਮਝ ਗਿਆ, ਕੋਈ ਗੱਲ
ਮੈਂ ਜੋ ਮੈਂ ਦੇਖ ਕੇ ਆਇਆ ਨਾ ਫੇਸਬੁੱਕ ਤੇ ਸਾਰਾ ਕੁਝ ਸਿਸਟਮ, ਮੈਂ ਵੇਲੇ।
ਠੀਕ ਆ, ਠੀਕ ਹੈ ਜੀ। ਤੁਹਾਡੇ ਗੋਸ਼ਤ ਕੌਣ ਖਾਂਦਾ ਪੁੱਤ?
ਮੇਰਾ ਭਰਾ ਬਾਹਰ ਗਿਆ ਬਈ ਉਹ।
ਬਾਈ ਖਾਂਦਾ ਉਹ?
ਹਾਂ।
ਠੀਕ ਹੈ, ਬਾਬਾ ਜੀ ਦਾ ਬਾਈ ਭਰਾ ਖਾਂਦਾ ਜੀ।
ਚਾਚੇ ਦਾ ਮੁੰਡਾ ਜੀ।
ਠੀਕ ਹੈ। ਇੱਕ ਗੱਲ ਹੈਗੀ ਆ ਪੁੱਤ, ਜਿਹੜੇ ਤੂੰ ਪੀਰ ਤੋਂ ਕੰਮ ਲੈ ਲੈ ਤੇਰੇ ਬੇੜੇ ਪਾਰ ਕਰ। ਤੂੰ ਮਨ ਦਾ ਸਿੱਧਾ ਬੰਦਾ ਹੈ। ਤੇ ਮੈਂ ਗੱਲ ਸਹੀ ਕਿ ਗਲਤ ਕਹੀ ਆ?
ਰਾਜੀ
ਸਹੀ ਹੈ ਜੀ, ਸਹੀ ਹੈ।
ਸਹੀ ਗੱਲ ਆ। ਹਾਂਜੀ ਬਾਬਾ ਜੀ।
ਸਹੀ ਹੈ ਜੀ, ਸਹੀ।
ਹਰ ਇੱਕ ਬਾਬੇ ਤੋਂ ਕੰਮ ਲੈ ਲੈਂਦਾ ਇਹ, ਚਾਹੇ ਉਹਨੂੰ ਮੰਨੇ ਚਾਹੇ ਨਾ ਮੰਨੇ।
ਧੰਨ
ਇੱਕ ਜਾਦੂ ਨਹੀਂ ਦਾ ਜਾਦੂ, ਜਿਵੇਂ ਆਪਾਂ ਭੂਤੀ ਸਿੜਕਦੀ ਵਿਆਹ, ਬਾਬਾ ਤੂੰ ਮੇਰਾ ਕੰਮ ਐਂ ਕਰਾ ਲੈਂਦਾ।
ਹਾਏ।
ਸੱਚੀ ਗੱਲ ਹੈ ਪੁੱਤ?
ਸਹੀ ਹੈ ਜੀ, ਸਹੀ ਹੈ, ਸਹੀ ਹੈ।
ਸਹੀ ਗੱਲ ਆ ਨਾ? ਦੇਖੋ, ਜੋ ਗੱਲ ਸਹੀ ਉਹ ਮੈਂ ਸਹੀ ਕਹੂੰਗਾ। ਠੀਕ ਹੈ? ਕਿਉਂ ਤੂੰ ਹੈਗਾ ਮਨ ਦਾ ਸਾਫ ਆ। ਠੀਕ ਹੈ। ਤੁਹਾਡਾ ਕੰਮ ਇੱਕ ਤਾਂ ਕਿਸੇ ਨੇ ਖਰਾਬ ਕੀਤਾ ਹੋਇਆ ਭਰਾਵਾ, ਇੱਕ ਤੁਹਾਡੀ ਰਹਿੰਦੀ ਹੈ ਰਾਤ ਜਗ੍ਹਾ, ਇਹ ਕਰਾ ਦੋ।
ਹਾਂ ਜੀ। ਰਾਜਕ ਤਾਂ ਇਹ ਸਾਲ ਦਿੰਦੇ ਆ ਬਾਬਾ।
ਬਣਦੀ ਨਹੀਂ ਗੱਲ।
ਸੁੱਖੀ ਵੀ ਤਾਂ ਨਹੀਂ ਕੋਈ ਰਹਿੰਦੀ, ਮੈਂ ਆਪਣੇ ਪਾਸ ਸੁੱਖੀ ਵੀ ਦੀ ਵਿਆਹ ਹੋ ਜੇ, ਹੁਣ ਤੱਕ ਨਹੀਂ ਹੋਇਆ।
ਵਿਆਹ ਤਾਂ ਕਰਾ ਦੂਗਾ।
ਮੈਂ ਤਾਂ ਆਈ ਮੇਨ ਕਰਨੇ ਵਰਤਾਂ ਬਾਬਾ ਅੱਜ।
ਸੁੱਖੀ ਤਾਂ ਹੈਗੀ ਨੇ ਓਏ।
ਸੁੱਖੀ ਆ ਜੀ, ਸੁੱਖੀ ਆ।
ਸੁੱਖੀਆਂ ਤਾਂ ਬਹੁਤ ਪਈਆਂ ਨੇ ਜੀ, ਸੁੱਖ ਪੂਰੀ ਤਾਂ ਹੋਵੇ ਨਾ ਬਾਬੇ।
ਜੇ ਅਗਲੇ ਹਫਤੇ ਤੇਰੀ ਸੁੱਖ ਪੂਰੀ ਕਰਾਦਾ ਫਿਰ ਮੰਨੇ?
ਮੰਨੂਗਾ ਬਾਬਾ।
ਤੇਰੀ ਪਸੰਦ ਦਾ ਕਰਾਦਾ?
ਹਾਂ, ਫਿਰ ਤਾਂ ਬਾਬਾ ਜੋ ਕਹੇਗਾ ਕਰੂੰਗਾ। ਮੇਰੇ ਤਾਂ ਮੇਰਾ ਬਾਬਾ ਰਹੀਆਂ ਗਈਆਂ ਭੇਜੀ ਜਾਂਦਾ ਯਾਰ, ਤੈਨੂੰ ਕੀ ਦੱਸਾਂ।
ਨਾ ਸਹੀ ਹੈ ਬੰਦਾ ਬਾਬਾ, ਸਹੀ ਹੈ, ਇਹ ਤਾਂ ਕਰਨ ਵਾਲਾ ਕੰਮ ਆਪਣੇ।
ਲੈ ਫਿਰ ਲੈ, ਹੁਣ ਤੇਰਾ ਕੰਮ ਕਰੂੰ ਮੈਂ। ਕਹਿ ਬੜਾ ਓਏ, ਆ ਖਾਣਾ ਸੱਚ ਦਾ ਸੱਚ ਆ ਪੁੱਤ, ਸਿਆਣੀ ਗੱਲ ਆ। ਤੂੰ ਸੱਚ ਬੋਲਿਆ ਯਾਰ, ਬਹੁਤ ਵਧੀਆ ਗੱਲ ਆ ਪੁੱਤੇ।
ਹਾਂ ਬਾਬਾ।
ਕਹਿ ਬਾਬਾ।
ਆਓ ਆ ਮੇਰਾ ਬਾਬਾ ਵਿਠਲ ਕੀ ਕਹਿੰਦਾ ਆ ਗਿਆ ਗੱਦੀ ਤੇ ਚੱਲ ਕੇ, ਵਿਠਲ ਕੀ ਕਹਿੰਦਾ ਆ ਗਿਆ ਗੱਦੀ ਤੇ ਚੱਲ ਕੇ, ਦੁਨੀਆ ਪਹੁੰਚੀ ਜਾਂਦੀ ਆ, ਉਹ ਦੁਨੀਆ ਪਹੁੰਚੀ ਜਾਂਦੀ ਆ, ਫੇਰ ਹੁਮ ਹੁਮ ਜੋੜੀ ਨਾਥਾਂ ਦੀ, ਬੱਕਰਾ ਚੜਦੀ ਅਲ ਫਿਕਰਾਂ ਤੇ, ਨਾਥਾਂ ਦੀ ਬੱਕਰਾ ਚੜਦੀ ਅਲ ਫਿਕਰਾਂ ਤੇ।
ਬਾਬਾ ਕਹਿੰਦਾ ਤੂੰ ਐ ਪੁੱਛ, ਗੱਗੇ ਤੇਰਾ ਕਿਹਦਾ ਪੈਂਦਾ ਹੈਗਾ?
ਗੱਗੇ ਤੇ।
ਗੱਗੇ ਦੀ ਮੇਰੀ ਪੈਂਦਾ ਜੀ, ਮੇਰਾ ਮੇਰਾ ਸੋਨੂ ਵੀ ਕਹਿੰਦੇ ਨੇ, ਗੁਰਜੀਤ ਵੀ ਕਹਿੰਦੇ ਨੇ।
ਹਾਂ। ਕੀ ਨਾਮ ਓਏ? ਗੁਰਜੀਤ ਗੱਗੀ ਦੀ ਪੈ ਗਏ।
ਹਾਂ ਜੀ, ਗੁਰਜੀਤ।
ਹਾਂਜੀ। ਛੋਟੇ ਇਹ ਜਨਾਨੇ ਦੀ ਕਰੀਮ ਲਾਉਂਦਾ ਸ਼ੌਂਕੀ ਨਾ ਹੋਵੇ।
ਮੈਂ ਲਾਉਂਦਾ ਰਹਾਂ ਬਾਬਾ,
ਆਏ ਲੱਭ ਆ ਜਾ ਬੱਗਿਆ ਓਏ, ਮੈਂ ਵੀ ਲਿਆਉਂਗਾ ਕਹਿੰਦੇ।
ਰੰਗ ਜੱਟਾ ਫਿਰ ਵੀ ਨਹੀਂ ਹੁੰਦਾ।
ਕਿਆ
ਆ ਤੇਰੀ ਕੁੱਟ ਸ਼ੀਸ਼ਿਆਂ ਵਾਲੀ, ਉਹ ਦੋਵੇਂ ਹੱਥ ਵਜਾਵੇ ਤਾੜੀ,
ਕੁੜਤੀ ਸ਼ੀਸ਼ਿਆਂ ਵਾਲੀ ਦੋਵੇਂ ਹੱਥ ਵਜਾਵੇ ਤਾੜੀ,
ਤੇਰੀ ਕੁੱਟ ਸ਼ੀਸ਼ਿਆਂ ਵਾਲੀ, ਉਹ ਦੋਵੇਂ ਹੱਥ ਵਜਾਵੇ ਤਾੜੀ, ਤਾੜੀ
ਕੁੜਤੀ ਸ਼ੀਸ਼ਿਆਂ ਵਾਲੀ ਦੋਵੇਂ ਹੱਥ ਵਜਾਵੇ ਤਾੜੀ,
ਉਹ ਦੋਵੇਂ ਹੱਥ ਵਜਾਵੇ ਤਾੜੀ, ਮਹਾਨਾਰਾ ਪੈਂਦਾ ਤੇਰਾ, ਦੇਖਾਂ ਜਾਨੋ ਰਾਣੀਏ, ਉਹ ਦੇਖਾਂ ਮਾਈ ਰਾਣੀਏ, ਨਾਰਾ ਪੈਂਦਾ ਤੇਰਾ।
ਹਲਾਰਾ ਪੈਂਦਾ ਤੇਰਾ, ਹਲਾਰਾ ਪੈਂਦਾ ਤੇਰਾ।
ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ।
ਜੈ ਮਾ ਜੈ।
ਜਿਹਾ ਜਿਹਾ ਕਹੇਗਾ ਪੁੱਤ, ਉਹ ਜਿਹਾ ਤੇਰਾ ਰਿਸ਼ਤਾ ਹੋ ਜਾਊਗਾ। ਬਾਬਾ ਕਹਿੰਦਾ।
ਗਾਰੰਟੀ ਹੈ, ਜੇ ਕਹੇ ਤਾਂ ਮੈਂ ਲਿਖ ਕੇ ਦੇ ਸਕਦਾ ਗਾ।
ਅੱਛਾ ਜੀ।
ਠੀਕ ਹੈ, ਇੱਕ ਤਾਂ ਤੈਨੂੰ ਉਰੇ ਲਾਉਣੇ ਪੈਣਗੇ ਪੰਜ ਚੌਂਕੀਆਂ
ਧੰਨ ਬਜ਼ੁਰਗ ਆ।
ਆਈ ਵੀਰਵਾਰ ਬਾਬਾ।
ਹਾਂ, ਪੰਜ ਗੇੜੇ ਲਾਣੇ ਪੈਣਗੇ ਤੈਨੂੰ।
ਆਏ ਵੀਰ।
ਠੀਕ ਆ ਜੀ।
ਠੀਕ ਹੈ, ਅਗਲੇ ਮੰਗਲਵਾਰ ਨਾ, ਕੱਲ ਵੀਰਵਾਰ ਨੂੰ ਆਈ, ਅਗਲੇ ਵੀਰਵਾਰ ਤੇਥੋਂ ਮੈਂ ਸੱਤ ਪੰਜ ਦਾ ਡੱਬਾ ਲੈ ਲੈਣਾਗਾ ਵਿਆਹ ਦਾ, ਰਿਸ਼ਤੇ ਦਾ।
ਧੰਨ
ਬਸ ਠੀਕ ਆ ਬਾਬਾ ਜੀ, ਠੀਕ ਆ।
ਠੀਕ ਹੈ, ਤੇਰਾ ਰਿਸ਼ਤਾ ਪੂਰ ਚੜ ਜਾਊਗਾ। ਜਿੱਦੇ ਤੇਰਾ ਕੰਮ ਬਣ ਗਿਆ, ਮਹਾਮਾਈ ਨੇ ਤੇਰਾ ਕੰਮ ਕਰਤਾ, ਤੇਰੇ ਤੇ ਹੋਊਗੀ ਕਿਰਪਾ।
ਹਾਂ ਜੀ।
ਠੀਕ ਹੈ, ਪੰਜ ਕਿਲੋ ਫੁੱਲ ਗੁਲਾਬ ਦੇ ਦੇ ਤੇ ਮਾਈ ਦੀ ਚੁੰਨੀ।
ਠੀਕ ਆ ਜੀ।
ਠੀਕ ਹੈ, ਬਾਬੇ ਦੀ ਚਾਦਰ। ਠੀਕ ਹੈ, ਜਾ ਓਏ ਚਾਰ ਜੀ, ਤੇਰਾ ਵਿਆਹ ਹੋ ਜਾਊਗਾ।
ਧੰਨ
ਠੀਕ ਆ ਬਾਬਾ।
ਜਿੱਥੇ ਕਹੇਗਾ, ਜਿੱਥੇ ਤੂੰ ਕਹੇਗਾ।
ਜਿੱਥੇ ਤੂੰ
ਬਾਬਾ ਮੈਂ ਤਾਂ ਜਿੱਥੇ ਵੀ ਹੋ ਜਾਵੇ।
ਨਹੀਂ, ਆਏ ਨਹੀਂ ਗੱਲ ਬਣਦੀ, ਜਿੱਥੇ ਤੂੰ ਕਹੇਗਾ।
ਪਤਾ ਬਾਬਾ ਕੀ ਹੈ, ਘਰ 'ਚ ਗੱਦੀ ਆਉਣ ਦੇ ਕਾਰਨ ਜੀ ਅਜੇ ਕੀ ਆਉਂਦਾ ਵੀ ਆ, ਅਗਲਾ ਕਹਿੰਦਾ ਮੁੰਡਾ ਚੌਂਕੀ ਲਾਉਂਦਾ, ਉਹ ਮੇਰੇ ਵਿੱਚ ਫਸ ਗਿਆ।
ਪਤਾ ਕੀ ਗੱਲ
ਮੈਂ ਤਾਂ ਬਾਬੇ ਤੋਂ ਵੀ ਅੱਕਿਆ ਪਿਆ ਸੱਚ ਪੁੱਛਦਾ।
ਕਿ ਬਾਬੇ ਦੇ ਰਿਸ਼ਤੇ ਨਹੀਂ ਹੁੰਦੇ ਕੋਈ
ਬਾਬੇ ਦੇ ਹੋ ਗਏ ਹੋਣਗੇ, ਮੇਰਾ ਫੰਨ ਅੜ ਗਿਆ ਨਾ।
ਉਹ ਐ ਚੱਕਰ ਪੈ ਜਾਂਦਾ ਬਾਬਾ, ਪੈ ਜਾਂਦਾ, ਪੈ ਜਾਂਦਾ।
ਹੈ?
ਫਰਕ ਬਹੁਤ ਪੈਂਦਾ ਅੱਜ ਦੇ ਸਮੇਂ 'ਚ ਜੀ।
ਅਗਲਾ ਕਹਿੰਦਾ
ਜੇ ਤੁਸੀਂ ਦੋ ਜਣੇ ਚੌਂਕੀ ਲਾਉਣ ਲੱਗੇ ਹੋ,
ਮੈਨੂੰ ਕੋਈ ਚੱਕਰ ਨਹੀਂ ਜੀ, ਫਿਰ ਕੰਮ ਰੋੜਾ ਨਹੀਂ ਤਾਂ ਮੈਂ ਠੰਡਾ ਜਿਹਾ ਪਿਆ ਪਿਆ ਜੀ।
ਬਸ ਫੇਰ ਠੀਕ ਆ। ਚਲੋ ਬਈ, ਚੱਲ ਹੱਥ ਹੈ ਪੁੱਤ, ਬਾਬਾ ਤੇਰੇ ਤੇ ਕਿਰਪਾ ਕਰ ਦੂਗਾ,
ਨਹੀਂ ਪਰ
ਠੀਕ ਹੈ ਜੀ।
ਹਫ਼ਤੇ ਦੇ ਵਿੱਚ ਵਿੱਚ ਤੇਰਾ ਰਿਸ਼ਤਾ ਹੋ ਜਾਊਗਾ। ਤੁਰਤ ਪੈਰ ਵਿਆਹ ਕਰਾਉਣਾ ਨਾ?
ਬਸ ਜਿਵੇਂ ਮਰਜ਼ੀ ਹੋ ਜਾਵੇ ਜੀ।
ਨਹੀਂ, ਤੂੰ ਤੁਰਤ ਪੈਰ ਕਰਾਉਣਾ, ਤੁਰਤ ਪੈਰ ਹੀ ਤੇਰਾ ਕੰਮ ਕਰ ਦਾਂਗੇ ਆਪਾਂ।
ਹਾਂ ਜੀ।
ਠੀਕ ਆ, ਤੁਹਾਡੇ ਘਰੇ ਘੜਾ ਪਿਆ, ਜਿਹੜਾ ਪਾਣੀ ਵਾਲਾ ਘੜਾ ਹੁੰਦਾ ਓਏ,
ਕੋਠੇ
ਤੌੜਾ
ਤੌੜਾ, ਕੋਠੇ ਤੇ ਪਿਆ ਇਹ।
ਉੱਪਰ ਪਏ ਨੇ ਕੋਠੇ ਤੇ ਜੀ।
ਚਲੋ ਬਈ, ਚੱਲ ਗਏ ਉਹਦੇ ਕੋਲ ਆਪਾਂ।
ਆ ਜਾ ਮੁੰਡਾ। ਆ ਪਰੇ ਵਾਲੀ ਨੇ ਗੇੜੇ ਸਾਧ ਮੇਰਾ ਪਾਰ ਕਰੂਗਾ ਵੇੜੇ।
ਕਿਹੜੇ ਬਾਬਾ ਮੇਰਾ ਪਾਰ ਕਰੂਗਾ ਵੇੜੇ।
ਉਹ ਪਰੇ ਵਾਲੀ ਨੇ ਗੇੜੇ, ਉਹ ਦੁਨੀਆ ਵਾਲੀ ਨੇ ਗੇੜੇ, ਸਾਧ ਮੇਰਾ ਪਾਰ ਕਰੂਗਾ ਵੇੜੇ।
ਨੇ ਵੇੜੇ ਬਾਬਾ ਪਾਰ ਕਰੂਗਾ ਵੇੜੇ।
ਬਾਂਹ ਮੇਰੀ ਪਾਰ ਕਰੂਗੀ ਵੇੜੇ, ਮਹਾਲਾਰਾ ਪੈਂਦਾ ਤੇਰਾ, ਦੇਖਾਂ ਅੱਖਾਂ ਭਰੀਏ, ਹਲਾਰਾ ਪੈਂਦਾ ਤੇਰਾ, ਉਹ ਦੇਖਾਂ ਅੱਖਾਂ ਭਰੀਏ, ਉਹ ਦੇਖਾਂ ਅੱਖਾਂ ਭਰੀਏ।
ਲਾਰਾ ਬੇਟਾ ਤੇਰਾ।
ਠੀਕ ਹੈ, ਸਵਾ ਕਿਲੋ ਕਣਕ ਉਹ ਤਾਪਲਾ ਲੈ ਲਈ, ਘੜਾ ਹੀ ਲੈ ਲਈ, ਚਾਹੇ ਤਾਪਲਾ ਲੈ ਲਈ।
ਹਾਂ ਜੀ।
ਸਵਾ ਕਿਲੋ ਕਣਕ, ਗੁੜ ਦੀ ਡਲੀ, ਠੀਕ ਹੈ, ਗਿਆਰਾਂ ਰੁਪਏ ਪਾ ਕੇ ਬਾਬਾ ਕਲਰ ਦਾ ਕੱਪੜਾ ਬੰਨ ਕੇ ਉਹਦੇ ਉੱਪਰ ਗੁੱਗੇ ਪੀਰ ਦਾ ਗਹਿਣਾ ਚੱਕ ਦੇ ਉੱਪਰ, ਚਾਹੇ ਗੱਦੀ ਮੂਹਰੇ ਰੱਖ ਦੇ, ਜਾ ਓਏ, ਹਫ਼ਤੇ ਵਿੱਚ ਤੇਰਾ ਵਿਆਹ ਕਰਾ ਦੂੰਗਾ।
ਹਾਂ ਜੀ। ਠੀਕ ਆ ਬਾਬਾ।
ਬਸ ਇੰਨਾ ਹੀ ਕੰਮ ਕਰਨਾਗਾ। ਉਹ ਚੱਕਣਾ ਪਤਾ ਕੀ ਹੈ?
ਇੱਕ ਮਾਤਾ ਵਰਗੇ
ਕੀ ਕਹਿ ਕੇ ਲੈ ਬਾਬਾ ਤੇਰੀ ਰਾਤ ਜਗ੍ਹਾ ਕਰਾਉਂਗਾ, ਮੇਰੀ ਬੇਟੀ ਬੰਨੇ ਲਾ ਦੇ।
ਕੀ ਕੀ ਰੱਖਣਾ ਜੀ?
ਇੱਕ ਗੁੜ ਦੀ ਡਲੀ, ਸਵਾ ਕਿਲੋ ਕਣਕ ਉਹ ਤਾਪਲੇ ਦੇ ਵਿੱਚ ਪਾ ਕੇ ਤੇ ਭਗਵਾਂ ਕੱਪੜਾ ਸਵਾ ਮੀਟਰ ਉਹਦੇ ਉੱਪਰ ਬੰਨ ਕੇ ਖੰਭਣੀ ਨਾਲ।
ਹਾਂ ਹਾਂ ਹਾਂ, ਸਮਝ ਗਏ ਜੀ।
ਠੀਕ ਹੈ, ਆਪਦੇ ਵਿੱਚੋਂ ਆ ਕੇ ਰੱਖ ਦੇ, ਜਾ ਓਏ, ਤੇਰਾ ਕੰਮ ਬਣ ਜਾਊਗਾ, ਤੇਰੇ ਤੇ ਕਿਰਪਾ ਹੋ ਜਾਊਗੀ, ਤੇਰੀ ਬੇੜੀ ਬੰਨੇ ਲੱਗ ਜਾਊਗੀ।
ਬਸ ਠੀਕ ਹੈ ਜੀ। ਬਸ ਠੀਕ ਹੈ ਜੀ।
ਠੀਕ ਹੈ, ਜਿਹਨੂੰ ਕਿਸੇ ਨੂੰ ਤੂੰ ਗੱਲ ਕਹਿਦਾ, ਉਹਨਾਂ ਦਾ ਕੰਮ ਤਾਂ ਪੜਕ ਦੇਣੇ ਬਣ ਜਾਂਦਾ, ਕੰਜਰ ਦਾ ਤੇਰਾ ਆਪਦਾ ਨਹੀਂ ਕੰਮ ਬਣਦਾ।
ਮੇਰਾ ਆਪਦਾ ਹੀ ਨਹੀਂ ਬਣਦਾ ਬਾਬਾ।
ਸਹੀ ਗੱਲ ਨਾ ਇਹ?
ਹਾਂ ਜੀ।
ਲੋਕੀ ਚੁੱਲਾ ਪਾਉਣਾ ਤੇਰਾ। ਠੀਕ ਹੈ ਨਾ, ਕਿਰਪਾ ਹੋ ਜਾਊਗੀ।
ਠੀਕ ਹੈ ਜੀ।
ਹਾਂ, ਤੁਹਾਡੀ ਬੇੜੀ ਬੰਨੇ ਲੱਗ ਜੂਗੀ। ਹਾਂਜੀ, ਹੁਣ ਤਾਂ ਇਹਦਾ ਜ਼ਿਆਦਾ ਜਾਂਦੀ ਕੰਮ ਕਰੂੰਗਾ ਉਹ ਜਿੱਦ ਬਿਠਾ ਕੇ ਲੈ ਜੀ ਨਾਲੇ। ਸੱਚੀ ਗੱਲ ਕਹਿ ਰਿਹਾ ਮੈਂ, ਚੌੜ ਦੀ ਗੱਲ ਨਹੀਂ ਕਰ ਰਿਹਾ, ਸੀਰੀਅਸ ਕਹਿ ਰਿਹਾ ਪੁੱਤ। ਤੜਕੇ ਤੱਕ ਤੇਰਾ ਕੰਮ ਪੂਰ ਚੜ ਜੂਗਾ,
ਬਸ ਠੀਕ ਆ ਬਾਬਾ ਜੀ ਫਿਰ ਤਾਂ ਜੀ।
ਠੀਕ ਹੈ ਨਾ? ਹਾਂ, ਫੁੱਲ ਕਿਹੜੇ ਕਿਹਾ ਤੈਨੂੰ ਮੈਂ?
ਪੰਜ ਕਿਲੋ ਜੀ।
ਹਾਂ, ਇੱਕ ਇਹਦੀ ਚੁੰਨੀ, ਇੱਕ ਪੀਰ ਦੀ ਚਾਦਰ, ਸੱਤ ਪੰਜ ਡੱਬਾ, ਇੱਕ ਬਾਬੇ ਦਾ ਲੱਡੂਆਂ ਡੱਬਾ। ਇੰਨਾ ਕੰਮ ਕਰਦੀ ਜਾ, ਉਹ ਤੇਰੇ ਬਾਰੇ ਨਿਆਰੇ ਕਰ ਦੂੰਗਾ।
ਠੀਕ ਆ ਬਾਬਾ।
ਇੱਕ ਜਾ ਕੇ ਅੱਜ ਹੀ ਜਾ ਕੇ ਕਹਿਣਾ ਚੱਕ ਦੇ ਗੁੱਗੇ ਪੀਰ ਦਾ, ਤੇਰਾ ਕੰਮ ਬਣ ਜੂਗਾ, ਠੀਕ ਹੈ ਨਾ?
ਠੀਕ ਹੈ ਜੀ।
ਮੈਂ ਜਿਹੜੀ ਗੱਲ ਨਹੀਂ ਕਰੇ ਮੈਂ ਮੂੰਹ ਤੇ ਕਹਿ ਦੇਣਾ ਹੁੰਦਾ ਹੈਗਾ। ਮੈਂ ਤੈਨੂੰ ਐਂ ਵੀ ਦੱਸ ਦੂੰਗਾ ਵੀ ਉੱਥੋਂ ਤੂੰ ਆਉਂਦਾ ਆਉਂਦਾ ਕਿੰਨੇ ਵਾਰ ਖੜ ਗਿਆ।
ਉਹ ਤਾਂ ਮੈਂ ਦੇਖ ਕੇ ਹੀ ਆਇਆ ਜੀ।
ਹਾਂ, ਲੈ ਬਾਬਾ ਤੇਰੇ ਤੇ ਕਰ ਦੂਗਾ ਕਿਰਪਾ, ਠੀਕ ਹੈ?
ਹਾਂ ਜੀ, ਇੱਕ ਮਾਤਾ ਜੀ ਉਹ ਰਹਿੰਦੇ ਨੇ ਜੀ, ਪੈਰ ਮਾਰੇ ਜੀ, ਹਰ ਵਕਤ ਦਰਦ ਹੋਈ ਜਾਂਦਾ ਉਹਨਾਂ ਦੇ ਜੀ।
ਕੀ ਹੋ ਗਿਆ? ਹਟ ਗਿਆ ਆ, ਪੰਜੀਰੀ ਦੇ ਤੂੰ ਬਸ।
ਅੱਛਾ ਜੀ।
ਹਾਂ, ਕੱਲੇ ਕੱਲੇ ਐਂਟਰੀ ਦੱਸਣ ਦੀ ਲੋੜ ਨਹੀਂ, ਇੱਕ ਵਾਰੀ ਵੀ ਕੰਮ ਕਰਾ ਦੂੰ ਮੈਂ, ਠੀਕ ਹੈ ਨਾ?
ਠੀਕ ਆ ਜੀ, ਠੀਕ ਆ ਜੀ।
ਕਹਿ ਮਾਤਾ ਨੂੰ ਵੀ ਮੇਰਾ ਕੰਮ ਕਰ ਦੇ, ਜੇ ਤੂੰ ਬਾਹਰ ਜਾਣਾ ਤੈਨੂੰ ਮੈਂ ਬਾਹਰ ਵੀ ਭੇਜ ਸਕਦਾ।
ਬਸ ਜੀ। ਬਾਬਾ ਮਨ ਤਾਂ ਜ਼ਿਆਦਾ ਬਾਹਰ ਜਾਣ ਦੀ ਆ, ਬਾਹਰ ਜਾਣ ਦਾ ਕਿਹਨੂੰ ਨਹੀਂ ਸ਼ੌਂਕ।
ਹੈਗਾ ਓਏ। ਹਾਂ, ਭੇਜ ਸਕਦੇ ਇਸ ਤੈਨੂੰ, ਜਾਂ ਕੰਮ ਬਣ ਜੂ ਤੇਰਾ।
ਧੰਨਵਾਦ,
ਪਹਿਲਾਂ ਤੇਰਾ ਵਿਆਹ ਕਰਾਵਾਂਗੇ, ਫਿਰ ਤੈਨੂੰ ਬਾਹਰ ਭੇਜਾਂਗੇ, ਨਾਲੇ ਤੇਰੀ ਮੰਮੀ ਨੂੰ ਸੈੱਟ ਕਰਾਂਗੇ, ਨਾਲੇ ਕਰਾਂਗੇ ਤੇਰੇ ਡੈਡੀ ਨੂੰ ਸੈੱਟ,
ਠੀਕ ਹੈ ਜੀ।
ਧੰਨਵਾਦ।
ਠੀਕ ਹੈ? ਨਾਲੇ ਤੇਰੀ ਪਵਾਵਾਂਗੇ ਆੜੀ ਆਪਾਂ ਦਰਸ਼ਨ ਨਾਲ।
ਵਾਹ ਵਾਹ, ਹੁਣ ਦਰਸ਼ਨ ਦਾ
ਕੌਣ ਹੈ ਓਏ?
ਮੇਰਾ ਤਾਂ ਆਈ ਹੈ ਦਿੱਕਤ ਜੀ।
ਕਹਿ ਓਏ
ਨਾ ਉਹ ਵੀ ਮੇਰੀ ਆੜੀ ਘੱਟੇ ਆ।
ਹੋ ਕਿਉਂ ਪੈਰੀ ਹੱਥ ਲਾਵਾਂ ਨੀ ਮਾਂ, ਕਿਉਂ ਪੈਰੀ ਹੱਥ ਲਾਵਾਂ ਨੀ ਮਾਂ, ਕਿਤੋਂ ਆ ਜਾ ਮੋਹਣੀਏ, ਆ ਜਾ ਮੋਹਣੀਏ, ਫੁੱਲਾਂ ਦੀ ਸੇਜ ਸਜਾਵਾਂ ਨੀ ਮਾਂ, ਕਿਤੋਂ ਆ ਜਾ ਮੋਹਣੀਏ, ਫੁੱਲਾਂ ਦੀ ਸੇਜ ਸਜਾਵਾਂ ਨੀ ਮਾਂ, ਕਿਤੋਂ ਆ ਜਾ ਮੋਹਣੀਏ ਮੇਰੀ ਮਾਂ।
ਜਾ ਓਏ, ਤੇਰਾ ਕੰਮ ਬਣ ਜੂਗਾ। ਬੋਲ ਬਾਬਾ ਤੇਰੇ ਸੱਚੇ ਦਰਬਾਰ ਕੀ।
ਜੈ ਬਾਬੇ।
ਭਾਈਆ ਸਾਡੇ ਫਰਦ ਮੱਥਾ ਟੇਕ ਕੇ ਗੇੜੇ ਪਾਰ।